ਮੇਰਾ ਨਾਮ ਸੁੱਖਾ ਸਿੰਘ ਹੈ ਜੀ।
ਬਾਬਾ ਜੀ, ਕੀ ਮਾਮਲਾ ਹੈ ਜਿਹੜਾ ਤੁਸੀਂ ਬੰਦਾ ਫੜਿਆ?
ਮਾਮਲਾ ਇਹ ਹੈ ਜੀ ਕਿ ਇਹ ਭੈਣ ਤੇ ਇਹਨਾਂ ਦਾ ਘਰ ਵਾਲਾ ਇੱਕ ਮੰਨ ਕੇ ਚੱਲ ਆਪਦਾ ਗੁਜ਼ਾਰੇ ਵਾਸਤੇ ਮ- ਸ਼ਹਿਰ ਵਿੱਚ ਮਕਾਨ ਹੈ ਇਹਨਾਂ ਦਾ।
ਠੀਕ ਹੈ ਜੀ।
ਗਵਾਂਢ ਨੇ ਮੰਨ ਲਓ ਆ- ਉੱਥੇ ਇੱਕ ਨਵੀਂ ਵਸ ਗਈ ਆ ਕੇ, ਸਾਨੂੰ ਨਹੀਂ ਪਤਾ ਕੀ ਕੰਮ ਕਰਦੀ ਹੈ, ਕੀ ਨਹੀਂ ਕਰਦੀ, ਪਰ ਉਹਨੇ ਇੱਕ ਬੱਚੇ ਤੇ ਤਸ਼ੱਦਦ ਢਾਈ।
ਠੀਕ।
ਇਹ ਬੰਦਿਆਂ ਨੂੰ ਵਾੜ ਕੇ ਘੱਟੋ ਘੱਟ ਇਹ ਪੰਦਰਾਂ ਵੀਹ ਬੰਦੇ ਵੜ ਕੇ ਉਹਦੇ ਘਰੇ ਲੁੱਟ ਖੋਹ ਕੀਤੀ ਇਹਨਾਂ ਨੇ ਦੋ ਤਰੀਕ ਨੂੰ। ਤੇ ਆਹ ਵੇਖੋ, ਇਹ ਮੰਨ ਕੇ ਚਲੋ ਹੈਂਡੀਕੈਪਟ ਆ, ਆਹ ਦੇਖੋ ਮਾੜਾ ਕੈਮਰਾ ਮਾਰੋ, ਇਹਨਾਂ ਨਾਲ ਇੰਨਾ ਕੁ ਛੋਟੇ ਬੱਚੇ ਤੇ ਕੁੱਟਿਆ। ਦੋ ਤਰੀਕ ਦਾ ਇਹ ਮਾ- ਮਾਮਲਾ ਸਾਰਾ ਵੀ ਉਹਨਾਂ ਨੂੰ ਬੇਹੋਸ਼ ਕਰਕੇ ਮਾਰ ਕੇ ਇਰਾਦੇ ਦੇ ਕਤਲ ਨਾਲ ਮਾਰਨ ਆਏ ਸੀ, ਇਹ ਵੀ ਮਾਰ ਕੇ ਸਿੱਟ ਕੇ ਗਏ ਸੀ। ਆਂਢੀਆਂ ਗੁਆਂਢੀਆਂ ਨੇ ਦਾਖਲ ਕੀਤਾ, ਚੈਂਬਰ ਚੋਂ ਲਿਆਂਦਾ ਫੜ ਕੇ, ਹੁਣ ਪੁਲਿਸ ਨੂੰ ਦੇਵਾਂਗੇ। ਇਹ ਬੰਦੇ ਘੱਟੋ ਘੱਟ ਦੂਜੇ ਬੰਦੇ ਜਿਹੜੇ ਰਹਿ ਗਏ ਉਹ ਵੀ ਫੜਾਂਗੇ, ਪੁਲਿਸ ਨੂੰ ਵੀ ਨਿਵੇਦਨ ਵੀ ਫੜੇ ਜਾਣ ਜਲਦ ਤੋਂ ਜਲਦ, ਦੁਬਾਰਾ ਹਮਲਾ ਕਰ ਸਕਦੇ ਇਹ। ਤੇ ਆਹ ਬੰਦੇ ਦੀ ਚਿਹਰਾ ਵੇਖ ਲਓ। ਠੀਕ ਹੈ ਜੀ।
ਬਾਬਾ ਜੀ, ਉਸ ਟਾਈਮ ਜਦੋਂ ਹਮਲਾ, ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਸੀਗੀ ਜੀ?
ਹਾਂਜੀ।
ਕਿਹੜੇ ਥਾਣੇ ਦਾ ਕੇਸ ਹੈ?
ਪੁਲਿਸ ਦੇ ਵਿੱਚ ਹਮਲਾ ਸਾਰਾ, ਤਿੰਨ ਬੰਦੇ ਉਹਦੇ 'ਚ ਅਰੈਸਟ ਹੈਗੇ ਆ, ਪੁਲਿਸ ਨੇ ਅਰੈਸਟ ਕਰਤਾ, ਸਾਨੂੰ ਪਰਚਾ ਬਕਾਇਦਾ ਕੱਟ ਕੇ ਦਿੱਤਾ ਅਣਪਛਾਤੇ ਬੰਦਿਆਂ ਦਾ।
ਕਿਹੜੇ ਥਾਣੇ ਦਾ ਮਸਲਾ ਜੀ?
ਸਤਿ ਸ੍ਰੀ ਅਕਾਲ ਜੀ।
ਕਿਹੜੇ ਥਾਣੇ ਦਾ ਮਸਲਾ ਜੀ?
ਇਹ ਥਰਮਲ ਥਾਣੇ ਦਾ ਮਸਲਾ ਜੀ ਸਾਰਾ।
ਠੀਕ ਹੈ ਜੀ।
ਹੁਣ ਵੀ ਅਸੀਂ ਪੁਲਿਸ ਨੂੰ ਪ੍ਰਸ਼ੂ- ਪ੍ਰਸ਼ਾਸਨ ਨੂੰ ਫੋਨ ਲਾਇਆ ਸੀ ਵੀ ਉਹ ਬੰਦੇ ਆਏ ਫਿਰਦੇ ਆ, ਹਮਲਾ ਕਰ ਸਕਦੇ ਆ ਤੇ ਤੁਸੀਂ ਆ ਕੇ ਉਹਨਾਂ ਨੂੰ ਚੱਕੋ।
ਕੀ ਮੰਗ ਪ੍ਰਸ਼ਾਸਨ?
ਠੀਕ ਹੈ ਜੀ।
ਮੰਨ ਲਓ ਮੁਲਾਜ਼ਮਾਂ ਨੇ ਕਿਹਾ ਸੀ ਬਾਬਾ ਜੀ ਆ ਰਹੇ ਆ, ਤੇ ਹਜੇ ਤੱਕ ਮੁਲਾਜ਼ਮ ਪਹੁੰਚੇ ਨਹੀਂ, ਅਸੀਂ ਇਹ ਬੰਦਾ ਫੜ ਕੇ ਇੱਥੇ ਬਾਈ ਬੈਠੇ ਆ। ਠੀਕ ਹੈ ਜੀ। ਇਹ ਜਲਦ ਤੋਂ ਜਲਦ ਸਾਰੇ ਬੰਦੇ ਫੜੇ ਜਾਣ। ਇਹ ਪਰਿਵਾਰ ਤੇ ਫਿਰ ਵੀ ਮੰਨ ਕੇ ਚੱਲ ਸਾਨੂੰ ਡਰ ਆ ਵੀ ਇਹਨਾਂ ਤੇ ਫਿਰ ਵੀ ਹਮਲਾ ਕਰ ਸਕਦੇ ਆ। ਦੇਖੋ ਜੀ, ਇਹ ਨ- ਸਾਨੂੰ ਡੀਐਸਪੀ ਮਾਨਯੋਗ, ਐਸਐਸਪੀ, ਡਿਪਟੀ ਸਾਰਿਆਂ ਨੂੰ ਬੇਨਤੀ ਆ ਬਠਿੰਡਾ ਸ਼ਹਿਰ ਦਿਆਂ ਨੂੰ ਵੀ ਇਹ ਕ੍ਰਾਈਮ ਜਿਹੜੇ ਵੱਧ ਰਹੇ ਆ, ਸਖਤੀ ਕਰੋ ਇਹਨਾਂ ਤੇ। ਹਰ ਰੋਜ਼ ਲ- ਲੁੱਟ ਖੋਹਾਂ ਹੋ ਰਹੀਆਂ ਹੈਗੀਆਂ, ਇਹਨਾਂ ਤੇ ਸਖਤੀ ਕੀਤੀ ਜਾਵੇ। ਇਹ ਜੇ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਅੰਦਰ ਦਿੱਤਾ ਜਾਵੇ, ਇਹਨਾਂ ਦੀ ਜਗ੍ਹਾ ਬਾਹਰ ਨਹੀਂ ਹੈਗੀ ਘੁੰਮਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਵੰਤ ਸਿੰਘ ਹੈ।
ਕਿਉਂ ਫੜਿਆ ਗਿਆ ਤੁਹਾਨੂੰ?
ਉਹ ਮੈਂ ਨਾ ਮੁੰਡੇ ਦੇ ਨਾਲ ਆਇਆ ਸੀਗਾ, ਸਾਡੇ ਪਿੰਡੋਂ ਮੁੰਡਾ ਹੈਗਾ, ਉਹਨਾਂ ਦੀ ਕਿਤੇ ਇਹਨਾਂ ਨਾਲ ਲੜਾਈ ਪੜਾਈ ਆ।
ਹੂੰ।
ਅੱਛਾ।
ਅੱਛਾ।
ਤੇ ਮੈਂ ਉਹਨਾਂ ਨਾਲ ਆ ਗਿਆ, ਤਾਂ ਕਰਕੇ ਉਹ ਅੰਦਰ ਬੈਠਾ ਸੀਗਾ, ਮੈਂ ਤਾਂ ਪਾਣੀ ਪੀਣ ਬਾਹਰ ਆ ਗਿਆ
ਹੂੰ
ਹੂੰ।
ਤੇ ਮੈਨੂੰ ਇਹਨਾਂ ਨੇ ਚੱਕ ਲਿਆ। ਉਹ ਉਹ ਆਹੀ ਦੱਸਦੇ ਆ, ਮੈਂ ਨਹੀਂ, ਮੈਂ ਵਿੱਚ ਹੈ ਨਹੀਂ ਸੀ।
ਕਿੰਨੇ ਕ ਬੰਦੇ ਸੀਗੇ ਉਹ ਨਾਲ?
ਤੂੰ ਨਾਲੇ ਕਹਿੰਦਾ ਮੈਂ ਨਹੀਂ ਨਹੀਂ ਤੂੰ ਕਹਿੰਦਾ ਵੀ ਅੱਜ ਮੈਂ ਕਿਸੇ ਨਾਲ ਆਇਆ ਸੀਗਾ, ਉਹ ਕਿੰਨੇ ਬੰਦੇ
ਹਾਂ,
ਉਹ ਕਿੰਨੇ ਕ
ਸੀ?
ਉਹ ਇੱਕ ਬੰਦੇ ਸੀਗਾ,
ਬੰਦੇ ਸੀਗੇ ਉਹ?
ਇੱਕ ਬੰਦਾ ਸੀਗਾ।
ਸਾਡੇ ਪਿੰਡੋਂ ਹੀ ਸੀ।
ਅੱਛਾ, ਤੈਨੂੰ ਗਲਤ ਫੜਿਆ ਇਹਨਾਂ ਨੇ?
ਮੈਨੂੰ ਮੈਂ ਮੰਨ ਲਓ ਉਹ ਕੇਸ ਚ ਫੜਿਆ, ਮੈਂ ਮੁੰਡੇ ਦੇ ਨਾਲ ਆਇਆ ਅੱਜ।
ਮਤਲਬ ਕਿ ਤੂੰ ਉਹ ਕੇਸ 'ਚ ਹੈ ਨਹੀਂਗਾ?
ਉਹ ਲੜਾਈ ਚ ਲੜਾਈ ਚ ਹੈ ਨਹੀਂ ਬਾਬਾ ਮੈਂ।
ਅੱਛਾ, ਇਹਨਾਂ ਦਾ ਕਹਿਣਾ ਵੀ ਤੂੰ ਉਸ ਲੜਾਈ 'ਚ ਹੈ
ਕਿਹੜੀ ਚ?
ਆ ਵੀਡੀਓ ਬਣਾ ਕੇ।
ਜਿਹੜੀ ਇਹਨਾਂ ਜਿਹਦੇ ਕਰਕੇ ਤੈਨੂੰ ਫੜਿਆ,
ਇਹ ਕਹਿ ਰਹੇ ਆ ਵੀ ਜਿਹੜੇ ਸੱਟਾਂ ਮਾਰੀਆਂ ਇਹਨਾਂ ਤੇ, ਕੁੱਟਮਾਰ ਕੀਤੀ, ਉਹਦੇ 'ਚ ਹੈਗੇ ਹੋ
ਉਹ
ਜਿਹੜੀ ਦੋ ਤਰੀਕ ਨੂੰ ਕੁੱਟਮਾਰ ਕੀਤੀ
ਤੁਸੀਂ?
ਲੜਾਈ ਚ ਨਹੀਂਗਾ, ਮੈਂ ਮੁੰਡੇ ਦੇ ਨਾਲ ਆਇਆ ਅੱਜ।
ਹੈ।
ਨਹੀਂ, ਨਾਲ ਆਏ ਹੋ, ਫਿਰ ਲੜਾਈ 'ਚ ਹੋਵੋਗੇ ਨਾ ਤੁਸੀਂ, ਇਹੀ ਕਹਿ ਰਹੇ ਹੋ?
ਲੜਾਈ 'ਚ ਹੋਵੋਗੇ ਨਾ?
ਨਹੀਂ, ਉਹ ਲੜਾਈ ਚ ਹੈ ਨਹੀਂਗਾ। ਮੰਨ ਲਓ ਮੈਂ ਅੱਜ ਸਾਡੇ ਪਿੰਡੋਂ ਮੁੰਡਾ ਹੈਗਾ, ਦੋਸਤ ਆ ਮੇਰਾ,
ਅੱਛਾ, ਵੈਸੇ ਤੁਹਾਡਾ ਦੋਸਤ।
ਅੱਛਾ, ਵੈਸੇ ਆਏ ਉਹਦੇ ਨਾਲ।
ਮੈਂ ਉਹਦੇ ਨਾਲ ਵੈਸੇ ਆ ਗਿਆ, ਕਹਿੰਦਾ ਮਾੜਾ ਕਚਹਿਰੀਆਂ ਜਾ ਕੇ ਆਉਣਾ ਹੈਗਾ, ਮੈਂ ਉਹਦੇ ਨਾਲ ਤੁਰਿਆ ਆਇਆ ਬਸ।
ਅੱਛਾ, ਉਹ ਭੱਜ ਗਿਆ ਉਹ?
ਉਹ ਪਤਾ ਨਹੀਂ ਉਹਦੇ ਬੈਠਾ ਸੀ ਵਕੀਲ ਦੇ, ਤੇ ਉਹ ਦੂਆ ਭੱਜ ਗਿਆ ਪਤਾ ਨਹੀਂ ਕਿੱਥੇ।
ਹਾਂ,
ਤੇ ਤੇਰਾ ਨਾਮ ਕੀ ਹੈ?
ਤੁਹਾਨੂੰ ਛੱਡ ਗਿਆ, ਉਹ ਭੱਜ ਗਿਆ ਜੀ।
ਮੇਰਾ ਨਾਮ ਬਲਵੰਤ ਸਿੰਘ ਆ।
ਇਹ ਨਾ ਹੀ ਹਜੇ ਕੋਈ ਪਰਚਾ ਹੋਇਆ ਸੀ ਪਹਿਲਾਂ ਤੇ ਘਰ ਐਂਟਰ ਕਰਕੇ ਤੇ ਕੋਈ ਇਹਨਾਂ ਨੇ ਕੀਤੀ ਸੀ ਕੁੱਟਮਾਰ।
ਅੱਛਾ ਜੀ। ਹਾਂ ਹਾਂ।
ਤੇ ਇਹ ਬਾਬਾ ਜੀ ਇਹ ਸੈਲੀ ਵੀ ਇਹਨਾਂ ਨੇ ਕਿਹਾ ਵੀ ਇਹ ਬੰਦਾ ਵਿੱਚ ਸੀਗਾ ਤੇ ਅਸੀਂ ਥਾਣੇ ਜਾ ਕੇ ਇਹਦੀ ਪੜਤਾਲ ਕਰਾਂਗੇ।
ਅੱਛਾ ਜੀ।
ਜੇ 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 ਬੰਦਾ ਵਾਕਈ ਵਿੱਚ ਹੋਇਆ ਉਸ ਸਮੇਂ, ਫਿਰ ਬਿਲਕੁਲ ਨਹੀਂ ਬਖਸ਼ਿਆ ਜਾਊ ਕਾਨੂੰਨ ਦੇ ਮੁਤਾਬਕ।
ਇਹ ਤੋਂ ਪਹਿਲਾਂ ਵੀ ਕਹਿੰਦੇ ਮੁਕੱਦਮ। ਹੂੰ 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 ਹੂੰ
ਇਹਦੀ ਅਸੀਂ ਪਹਿਲਾਂ ਪੜਤਾਲ ਕਰਾਂਗੇ ਕਿਉਂਕਿ ਹਜੇ ਐਫ ਆਈ ਆਰ ਦੇ ਵਿੱਚ ਹੈ ਨਹੀਂ।
ਇਹ ਕਹਿੰਦੇ ਵੀ ਪਹਿਲਾਂ ਪਰਚਾ ਹੋ ਚੁੱਕਿਆ ਜੀ ਉਸੇ ਮਾਮਲੇ 'ਚ ਇਹ ਜੀ।
ਇੱਕ ਆਫਸਰ ਜੀ ਬੇਨਤੀ ਆ,
ਹਾਂਜੀ, ਪਰਚਾ ਹੋਇਆ, ਉਹ ਤੇ ਸੀਗੇ ਕੋਈ ਤਿੰਨ ਚਾਰ ਜਾਣੇ, ਚਾਰ ਜਣੇ ਸੀਗੇ ਨਾ ਆਪਣੇ ਬਾਏ ਨੇਮ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਗ੍ਰਿਫਤਾਰ ਕਰ ਲਏ ਸੀਗੇ, ਬਾਕੀ ਨਾਮਲੂਮ ਸੀਗੇ।
ਹਾਂ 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 ਜੀ ਜੀ
ਹੁਣ ਇਹ ਬਾਬਾ ਜੀ ਉਹ ਸ਼ੱਕ ਕਰਦੇ ਵੀ ਨਾਮਲੂਮ 'ਚ ਹੈਗਾ, ਹੁਣ ਉਹ ਅਸੀਂ ਵੈਰੀਫਾਈ ਕਰਾਂਗੇ।
ਜੀ।
ਕੋਈ ਗੱਲ ਇੱਕ ਗੱਡੀ, ਜਿਹੜੀ ਗੱਡੀ ਆ ਉਹ
ਅੱਛਾ, ਇਸ ਤੋਂ ਹੋਰ ਵੀ ਕੁਝ ਮਿਲਿਆ ਜੀ ਫਿਲਹਾਲ? ਕੋਈ ਗੱਡੀ ਵ-
ਜਿਹੜੀ ਇੱਕ ਗੱਡੀ ਦੀ ਚਾਬੀ ਫੜਾਈ, ਇਹ ਇਹਦੀ ਵੀ
ਹਮਲਾਵਰਾਂ ਦੀ ਹੈ,
ਹਾਂ ਹਾਂ
ਅਸੀਂ ਪੜਤਾਲ ਕਰਾਂਗੇ।
ਗੱਡੀ ਤਾਂ ਲੈ ਲਓ ਤੁਸੀਂ ਨਾਲ।
ਇਹਨੂੰ ਅਸੀਂ ਪੁੱਛ ਲਾਂਗੇ ਗੱਡੀ ਕਿੱਥੇ ਖੜੀ ਆ, ਕਿਉਂਕਿ ਉਸ ਟਾਈਮ ਵੀਡੀਓ ਵਿੱਚ ਸਵਿਫਟ ਗੱਡੀ ਆਈ ਸੀ, ਉਹ
ਜੀ ਜੀ
ਹਾਂਜੀ, ਸਵਿਫਟ ਹੀ ਹੈ।
ਅਸੀਂ ਪੁੱਛ ਲਾਂਗੇ ਉਹੀ ਆ, ਫਿਰ ਉਹ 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 ਸਾਰਾ ਪੁੱਛ ਲਾਂਗੇ,
ਇਹਨੂੰ ਪੁੱਛੋ, ਇਹਨੂੰ ਪੁੱਛੋ, ਇਹਨੇ ਦੱਸੀ ਵੀ ਹੈ ਸਾਰੀ ਗੱਲਬਾਤ।
ਜੀ।
ਉਹ ਸਾਰਾ ਆਪਣਾ।
ਇੱਥੋਂ ਕਿੱਥ ਕਿੱਥੋਂ ਫੜਵਾਇਆ ਸਰ ਤੁਹਾਨੂੰ ਇਹ ਫਿਲਹਾਲ, ਤੁਹਾਨੂੰ ਕਿੱਥੇ ਹਵਾਲੇ?
ਇਹ ਇਹਨਾਂ ਨੇ ਬਾਬਾ ਜੀ ਨੇ ਇੱਥੇ ਹੀ ਇਹਨੂੰ ਬਿਠਾਇਆ ਸੀਗਾ ਤੇ ਕੋਈ ਤੇ ਇੱਕ ਵਾਰੀ ਤਾਂ ਤੁਸੀਂ ਵੀ ਸਾਹਮਣੇ ਸੀ, ਇੱਥੇ ਫੜਾਇਆ ਨੇ।
ਹੂੰ ਇਹ ਕਿਹੜੀ ਜਗ੍ਹਾ ਸਰ ਇਹ? ਕਿਹੜੀ ਜਗ੍ਹਾ ਤੋਂ ਫੜਵਾਇਆ?
ਇਹ ਤੁਹਾਨੂੰ ਪਤਾ ਹੀ ਆ ਆਪਣਾ ਕਚਹਿਰੀ
ਹੂੰ ਤੇ ਸਰ
ਉਹ ਜਿਹੜੀ
ਦੇ ਕੋਲੇ।
ਕਿ ਜ਼ਿਲ੍ਹਾ ਸਰ।
ਗੱਡੀ ਹੈ ਜੀ ਉਹ।